ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੀਆਂ ਆਉਂਦੀਆਂ ਇਹ ਜਨਾਨੀਆਂ ਅਤੇ ਬੰਦੇ ਦੇ ਕਾਰਨਾਮੇ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਇਹ ਲੋਕ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਹੋਟਲ ਦੇ ਕਮਰੇ ਵਿੱਚ ਲੈ ਜਾਂਦੇ ਸੀ, ਜਿੱਥੇ ਉਹਨਾਂ ਦੀ ਗਲਤ ਵੀਡੀਓ ਬਣਾ ਕੇ ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਸੀ, ਜਿਸ ਦਾ ਪਤਾ ਲੱਗਦੇ ਹੀ jalandhar ਪੁਲਿਸ ਨੇ ਐਸਾ ਜਾਲ ਵਿਛਾਇਆ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਇਹ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, I P S, commissioner police jalandhar ਅਤੇ ਹੋਰ ਬਾਲਾਤਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਤੇ ਸ਼ਹਿਰ ਦੇ ਵਿੱਚ ਜਿਹੜਾ ਇਹ ਇਹ ਲੋਕੀ ਜਿਹੜੇ ਹੈਗੇ ਮਾੜੇ ਕੰਮ ਕਰਦੇ ਹੈਗੇ ਨੇ, ਗੈਰ ਕਾਨੂੰਨੀ ਕੰਮ ਕਰਦੇ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਇੱਕ ਸੈਂਟਰਲ ਸਬ ਵਿੱਚ ਅਸੀਂ ਇੱਕ ਮੁਹਿੰਮ ਅ, ਚਲਾਈ ਸੀ, ਜੋ ਇਸੇ ਹੀ ਮੁਹਿੰਮ ਦੇ ਤਹਿਤ ਐਸ ਐਚ ਓ ਰਾਮਾ ਮੰਡੀ ਨੂੰ ਮਿਤੀ ਨੌ ਦੋ ਚੌਵੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਵੀ ਇਹ ਚਾਰ ਅ, ਪੰਜ ਵਿਅਕਤੀ ਟੋਟਲ ਹੈਗੇ, ਪੰਜ ਇਹ ਹੈਗੇ ਨੇ, ਜਿਨ੍ਹਾਂ ਦੇ ਵਿੱਚ ਦੋ ਮੇਲਸ ਹੈਗੇ ਨੇ ਜਿਨ੍ਹਾਂ ਦੇ ਨਾਮ ਕਰਮਵਾਰ, ਧਰਮਿੰਦਰ ਤੇ ਰਿਸ਼ਭ, ਔਰ ਤਿੰਨ ਇਹ ਫੀਮੇਲਸ ਹੈਗੀਆਂ ਨੇ ਜਿਨ੍ਹਾਂ ਦੇ ਨਾਮ ਕਰਮਵਾਰ, ਮੋਹਣੀ, ਪ੍ਰੀਤ ਕੌਰ ਤੇ ਅਮਨਦੀਪ। ਉਹ ਇਹ ਪੰਜੋ ਜਾਣੇ ਜਿਹੜੇ ਹੈਗੇ ਨੇ, ਇਹ ਰਲ ਕੇ ਇੱਕ ਗੈਂਗ ਚਲਾਉਂਦੇ ਨੇ, ਇੱਕ ਕ੍ਰਿਮੀਨਲ ਗੈਂਗ ਆ, ਜਿਹੜਾ ਕਿ ਇਹ ਲੜਕੀਆਂ ਨੇ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਲਵ ਅਫੇਅਰਸ ਦਾ ਝਾਂਸਾ ਦੇ ਕੇ ਉਹਨਾਂ ਨੂੰ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਲੈ ਜਾਂਦੀਆਂ ਨੇ। ਤੋਂ ਉੱਥੇ ਲਿਜਾ ਕੇ ਉਸ ਲੜਕ ਉਸ ਭੋਲੇ ਭਾਲੇ ਆਦਮੀ ਦੇ ਨਾਲ ਇਹ ਅ, ਛੇੜਛਾੜ ਦਾ ਜਿਹੜਾ ਹੈਗਾ ਵਾ ਆਰੋਪ ਲਾਉਂਦੀਆਂ ਨੇ ਤੇ ਇੱਕ ਵੀਡੀਓ ਬਣਾਉਂਦੀਆਂ ਨੇ। ਤੋਂ ਜਿਹੜੇ ਇਹਨਾਂ ਦੇ ਦੂਸਰੇ ਸਾਥੀ ਹੈਗੇ ਨੇ, ਜਿਹੜੇ ਕਿ ਮੇਲ ਸਾਥੀ ਨੇ ਧਰਮਿੰਦਰ ਤੇ ਰਿਸ਼ਭ, ਇਹਨਾਂ ਨੂੰ ਇਹ ਉਸ ਜਗ੍ਹਾ ਦੀ ਇੱਕ ਲੋਕੇਸ਼ਨ ਭੇਜ ਕੇ ਉਸ ਮੌਕੇ ਤੇ ਬੁਲਾਉਂਦੇ ਨੇ। ਤੋਂ ਬਾਅਦ ਦੇ ਵਿੱਚ ਜਦੋਂ ਉਹ ਆ ਜਾਂਦੇ ਨੇ ਤਾਂ ਫਿਰ ਇਹ ਇਕੱਠੇ ਹੋ ਕੇ ਉਹ ਉਹ ਵਿਅਕਤੀ ਦੇ ਉੱਤੇ ਆਰੋਪ ਲਾਉਂਦੇ ਨੇ ਕਿ ਇਸ ਵਿਅਕਤੀ ਨੇ ਸਾਡੇ ਨਾਲ ਛੇੜਛਾੜ ਕੀਤੀ ਆ, ਤੇ ਉਸ ਉਸ ਵਿਅਕਤੀ ਨੂੰ ਉਹਦੀ ਇੱਜ਼ਤ ਦਾ ਖਤਰਾ ਪਾ ਕੇ ਕਿ ਇਸ ਚੀਜ਼ ਨੂੰ ਅਸੀਂ ਵੀਡੀਓ ਨੂੰ ਜਿਹੜੀ ਬਲੈਕਮੇਲਿੰਗ ਕਰਾਂਗੇ, ਤੋਂ ਡਰ ਦੇ ਵਿੱਚ ਪਾ ਕੇ ਜ਼ੋਰ ਜ਼ਬਰਦਸਤੀ ਉਹਦੇ ਤੋਂ ਜਿਹੜੀ ਹੈਗੀ ਆ ਪੈਸਿਆਂ ਦੀ ਵਸੂਲੀ ਵਸੂਲੀ ਕਰਦੇ, ਜਿਹੜੀ ਕਿ ਐਕਸਟੋਰਸ਼ਨ ਜਿਹੜੀ ਇੱਕ ਕਿਸਮ ਹੈਗੀ ਆ। ਤੋਂ ਜਿਹੜੇ ਇਸ ਗੈਂਗ ਨੂੰ ਅਸੀਂ ਇਹ ਕਾਬੂ ਕੀਤਾ ਹੈਗਾ ਵਾ, ਤੋਂ ਜਿਹਦੇ ਵਿੱਚ ਅਸੀਂ ਫਿਲਹਾਲ ਇਹਦੇ ਵਿੱਚ ਚਾਰ ਜਿਹੜੇ ਹੈਗੇ ਨੇ, ਤਿੰਨ ਲੜਕੀਆਂ ਮੋਨੀ, ਪ੍ਰੀਤ ਤੇ ਅਮਨਦੀਪ ਕੌਰ, ਅਤੇ ਜਿਹੜਾ ਚੌਥਾ ਦੋਸ਼ੀ ਹੈਗਾ ਵਾ ਰਿਸ਼ਭ, ਉਹਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ ਵਾ। ਜਿਹੜਾ ਪੰਜਵਾਂ ਦੋਸ਼ੀ ਹੈਗਾ ਉਹਦੀ ਗ੍ਰਿਫਤਾਰੀ ਵਾਸਤੇ ਜਿਹੜਾ ਹੈਗਾ ਵਾ ਇਹ ਜਿਹੜੀ ਹੈਗੀ ਆ ਛਾਪੇਮਾਰੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਬੇਸਿਕਲੀ ਜਿਹੜੇ ਹੈਗੇ ਨੇ ਸਾਰੇ ਦੇ ਸਾਰੇ ਹੀ jalandhar ਸ਼ਹਿਰ ਦੇ ਅਲੱਗ-ਅਲੱਗ ਮੁਹੱਲਿਆਂ ਦੇ ਰਹਿਣ ਵਾਲੇ ਹੈਗੇ ਨੇ। ਤੋਂ ਜਿਹੜਾ ਇਹਨਾਂ ਦੀ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਈ ਹੈਗੀ ਹੈ ਕਿ ਇਹਨਾਂ ਨੇ ਇਸ ਤਰ੍ਹਾਂ ਦੀਆਂ ਫਿਲਹਾਲ ਸ਼ਹਿਰ ਦੇ ਵਿੱਚ ਕੋਈ ਚਾਰ ਵਾਰਦਾਤਾਂ ਕੀਤੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਫਿਲਹਾਲ ਇਹ ਦੋ ਵਿਅਕਤੀਆਂ ਨੂੰ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਧੱਕੇਸ਼ਾਹੀ ਕੀਤੀ ਹੈ ਜਾਂ ਬਲੈਕਮੇਲਿੰਗ ਕੀਤੀ ਹੈਗੀ ਹੈ, ਲਵ ਅਫੇਅਰਸ ਦਾ ਜਿਹੜਾ ਝਾਂਸਾ ਦੇ ਕੇ, ਉਹਨਾਂ ਨੂੰ ਅਸੀਂ ਇਹਦੇ ਵਿੱਚ ਇਨਵੈਸਟੀਗੇਸ਼ਨ ਜੁਆਇਨ ਕਰਾਈ ਹੈ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਹੋਰ ਸਾਥੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਜਲਦ ਹੀ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।